ਤੁਹਾਡੇ ਕੋਲ 800 ਗਜ ਦੀ NOC ਹੈਗੀ ਹੈ, ਨਹੀਂ ਵੇਚ ਸਕਦੇ। ਕਿਹੜਾ ਕਾਨੂੰਨ ਹੈ ਇਹ? ਇਹ ਕਿਹੜਾ ਕਾਨੂੰਨ ਹੈ ਜਿਹੜਾ ਕਹਿੰਦਾ ਕਿ ਅਸੀਂ 200 ਗਜ ਨਹੀਂ ਵੇਚ ਸਕਦੇ ਵਿੱਚੋਂ? ਤੁਹਾਡੇ ਘਰੇ ਤੁਹਾਡੇ ਇੱਕ ਫਰੂਟ ਵਾਲੀ ਰੇਹੜੀ ਕੋਲੇ ਸਾਲੇ 12 ਕਿੱਲੇ ਪਏ ਆ, ਕਿ ਉਹ 4 ਕਿੱਲੇ ਨਹੀਂ ਵੇਚ ਸਕਦਾ? ਉਹ 4 ਕਿੱਲੇ ਵੇਚ ਸਕਦਾ ਸੀ, 200 ਗਜ ਦਾ ਪਲਾਟ ਨਹੀਂ ਵੇਚ ਸਕਦੇ ਵਿੱਚੋਂ? ਕਿਹੜਾ ਗੁਨਾਹ ਕਰ ਲਿਆ ਪ੍ਰਾਪਰਟੀ ਵਾਲਿਆਂ ਨੇ, ਦੱਸੋ ਮੈਨੂੰ।
ਅੱਛਾ, ਇੱਕ ਮੀਟਰ ਨੂੰ ਲੈ ਕੇ ਵੀ ਦਿੱਕਤ ਆ ਰਹੀ ਹੈ, ਮੀਟਰ ਨਹੀਂ ਲੱਗ ਰਹੇ, ਨੋਟੀਫਿਕੇਸ਼ਨ ਨਹੀਂ ਜਾਰੀ।
ਮੀਟਰ ਨੂੰ ਸੀਐਮ ਸਾਹਿਬ ਆਉਂਦੇ ਆ, ਇੱਥੇ ਆ ਕੇ ਕਹਿ ਦਿੰਦੇ ਆ ਜੀ ਮੀਟਰ ਲਗਾਓ ਜੀ, ਗਰੀਬ ਦਾ ਬੱਚਾ ਪੜ੍ਹਦਾ।
ਨੋਟੀਫਿਕੇਸ਼ਨ।
ਦੱਸੋ ਜੀ ਕਿਹੜੇ ਮੀਟਰ ਲੱਗ ਗਏ?
ਨਾ ਸਰਕਾਰ ਕੋਈ ਪਾਲਿਸੀ ਲੈ ਕੇ ਆਂਦੀ ਹੈ, ਨਾ ਕੋਈ ਕਲੋਨੀ ਕੱਟਦੀ ਹੈ। ਜਿਹੜੇ ਆਮ ਲੋਕ ਕਲੋਨਾਈਜ਼ਰ ਕਲੋਨੀਆਂ ਕੱਟਦੇ ਨੇ, ਉਹ ਕੱਟਣ ਤੋਂ ਬਾਅਦ ਉਹ ਕਹਿੰਦੇ ਸਾਡੀ ਫੀਸ ਜਮ੍ਹਾਂ ਕਰਾ ਲਓ, ਤੁਸੀਂ ਸਾਨੂੰ NOCਆਂ ਦੇ ਦਿਓ। ਉਹ ਜਾ ਕੇ ਗਰੀਬ ਲੋਕਾਂ ਦੇ 50 50 100 100 ਗਜ ਦੇ ਘਰ ਢਾਣੇ ਸ਼ੁਰੂ ਕਰ ਦਿੰਦੇ ਆ।
ਲੁਧਿਆਣਾ ਵਿੱਚ ਅੱਜ ਪ੍ਰਾਪਰਟੀ ਡੀਲਰ ਅਤੇ ਕਲੋਨਾਈਜ਼ਰ ਐਸੋਸੀਏਸ਼ਨ ਦੀ ਇੱਕ ਅਹਿਮ ਬੈਠਕ ਹੋਈ, ਜਿਸ ਵਿੱਚ ਪੰਜਾਬ ਭਰ ਦੇ ਕਲੋਨਾਈਜ਼ਰ ਅਤੇ ਪ੍ਰਾਪਰਟੀ ਡੀਲਰ ਪਹੁੰਚੇ, ਜਿਨ੍ਹਾਂ ਵੱਲੋਂ ਵਿਚਾਰ ਵਟਾਂਦਰਾ ਕਰਦੇ ਹੋਏ ਪ੍ਰਾਪਰਟੀ ਦਾ ਜ਼ਿਕਰ ਕੀਤਾ ਅਤੇ ਕਿਹਾ ਕਿ ਪ੍ਰਾਪਰਟੀ ਦਾ ਕੰਮ ਖਤਮ ਹੋ ਚੁੱਕਿਆ ਹੈ। ਇਸ ਤੋਂ ਇਲਾਵਾ ਉਹਨਾਂ ਮੁੱਖ ਮੰਤਰੀ ਭਗਵੰਤ ਮਾਨ ਦੇ ਦਾਅਵਿਆਂ ਤੇ ਵੀ ਸਵਾਲ ਖੜ੍ਹੇ ਕੀਤੇ ਨੇ, ਕਿਹਾ ਕਿ NOC ਨਹੀਂ ਮਿਲ ਰਹੀ, ਜਿਸ ਕਰਕੇ ਉਹਨਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਤੇ ਮੀਟਰ ਵੀ ਨਹੀਂ ਲੱਗ ਰਹੇ। ਉਧਰ ਉਹਨਾਂ ਇਹ ਵੀ ਜ਼ਿਕਰ ਕੀਤਾ ਕਿ ਸਿੰਗਲ ਵਿੰਡੋ ਸਿਸਟਮ ਸ਼ੁਰੂ ਹੋਣਾ ਚਾਹੀਦਾ ਹੈ ਤਾਂ ਕਿ ਕਲੋਨਾਈਜ਼ਰ ਅਤੇ ਪ੍ਰਾਪਰਟੀ ਡੀਲਰ ਇਸ ਬਾਬਤ ਕੋਈ ਆਪਣਾ ਕਾਰੋਬਾਰ ਚਲਾ ਸਕਣ। ਇਸ ਤੋਂ ਇਲਾਵਾ ਉਹਨਾਂ ਇਹ ਵੀ ਜ਼ਿਕਰ ਕੀਤਾ ਕਿ 50 ਅਤੇ 100 ਗਜ ਦੇ ਮਕਾਨਾਂ ਦੀ ਰਜਿਸਟਰੀ ਕਰਾਉਣ ਲਈ ਹਜ਼ਾਰਾਂ ਰੁਪਏ ਦੀ ਰਿਸ਼ਵਤ ਮੰਗੀ ਜਾਂਦੀ ਹੈ, ਜਿਸ ਕਾਰਨ ਅਫਸਰਸ਼ਾਹੀ ਹਾਵੀ ਹੈ। ਇਸ ਤੋਂ ਇਲਾਵਾ ਉਹਨਾਂ ਕੀ ਕਿਹਾ, ਤੁਸੀਂ ਵੀ ਸੁਣੋ।
ਪਾਲਿਸੀਆਂ ਥੋੜੀਆਂ ਸਾਨੂੰ ਬਹੁਤ ਤੰਗ ਕਰ ਰਹੀਆਂ, NOCਆਂ ਜਾਰੀ ਨਹੀਂ ਕੀਤੀਆਂ ਜਾ ਰਹੀਆਂ। 3-3 ਮਹੀਨੇ ਤੋਂ ਲੋਕ ਧੱਕੇ ਖਾ ਰਹੇ ਨੇ ਗਲਾਡਾ ਆਫਿਸ। ਕਦੀ ਉਹਨਾਂ ਦਾ ਪੋਰਟਲ ਬੰਦ ਹੋ ਜਾਂਦਾ, ਕਦੀ ਉਹ ਕਹਿੰਦੇ ਆ ਜੀ ਆਹ ਡਾਕੂਮੈਂਟ ਪੂਰਾ ਨਹੀਂ। ਸਾਰੇ ਡਾਕੂਮੈਂਟ ਪੂਰੇ ਹੋਣ ਤੋਂ ਬਾਅਦ ਵੀ ਗਲਾਡਾ ਵੱਲੋਂ NOC ਜਾਰੀ ਨਹੀਂ ਕੀਤੀ ਜਾ ਰਹੀ। ਨਾ ਕੋਈ ਪਾਲਿਸੀ ਹੈ। ਜਿਹਦਾ ਕਿਸੇ ਦਾ ਬੰਦੇ ਦਾ 100 150 ਗਜ ਦਾ ਜਗ੍ਹਾ ਪਈ ਹੈ ਚੁੰਗੀ ਤੋਂ ਬਾਹਰ ਗਲਾਡਾ 'ਚ, ਉਹਨੂੰ ਬਣਾਉਣ ਦੀ ਕੋਈ ਪਾਲਿਸੀ ਨਹੀਂ। ਰਿਸ਼ਵਤ ਦੇ ਦਿਓ ਤਾਂ ਉਹ ਬਣ ਜਾਂਦੀ ਹੈ। 1210 ਗਜ ਤੱਕ ਕਹਿੰਦੇ ਬਣਾ ਲਓ, ਤੇ ਛੋਟਾ ਬੰਦਾ ਕਿੱਥੇ ਜਾਵੇ ਜੀ? ਜੇ ਤੁਹਾਡੇ ਕੋਲੇ 800 ਗਜ ਦਾ ਪਲਾਟ ਹੈ, ਤੁਸੀਂ ਆਪਣਾ ਬੱਚਾ ਬਾਹਰ ਭੇਜਣਾ, 200 ਗਜ ਵੇਚਣਾ ਚਾਹੁੰਦੇ ਹੋ, ਤੁਹਾਡੇ ਕੋਲ 800 ਗਜ ਦੀ NOC ਹੈਗੀ, ਨਹੀਂ ਵੇਚ ਸਕਦੇ। ਕਿਹੜਾ ਕਾਨੂੰਨ ਹੈ ਇਹ? ਇਹ ਕਿਹੜਾ ਕਾਨੂੰਨ ਹੈ ਜਿਹੜਾ ਕਹਿੰਦਾ ਕਿ ਅਸੀਂ 200 ਗਜ ਨਹੀਂ ਵੇਚ ਸਕਦੇ ਵਿੱਚੋਂ? ਤੁਹਾਡੇ ਘਰੇ ਤੁਹਾਡੇ ਇੱਕ ਫਰੂਟ ਵਾਲੀ ਰੇਹੜੀ ਕੋਲੇ ਸਾਲੇ 12 ਕਿੱਲੇ ਪਏ ਆ, ਕਿ ਉਹ 4 ਕਿੱਲੇ ਨਹੀਂ ਵੇਚ ਸਕਦਾ? ਉਹ 4 ਕਿੱਲੇ ਵੇਚ ਸਕਦਾ ਸੀ, 200 ਗਜ ਦਾ ਪਲਾਟ ਨਹੀਂ ਵੇਚ ਸਕਦੇ ਵਿੱਚੋਂ? ਕਿਹੜਾ ਗੁਨਾਹ ਕਰ ਲਿਆ ਪ੍ਰਾਪਰਟੀ ਵਾਲਿਆਂ ਨੇ, ਦੱਸੋ ਮੈਨੂੰ।
ਅੱਛਾ, ਇੱਕ ਮੀਟਰ ਨੂੰ ਲੈ ਕੇ ਵੀ ਦਿੱਕਤ ਆ ਰਹੀ ਹੈ, ਮੀਟਰ ਨਹੀਂ ਲੱਗ ਰਹੇ, ਨੋਟੀਫਿਕੇਸ਼ਨ ਨਹੀਂ ਜਾਰੀ।
ਮੀਟਰ ਨੂੰ ਸੀਐਮ ਸਾਹਿਬ ਆਉਂਦੇ ਆ, ਇੱਥੇ ਆ ਕੇ ਕਹਿ ਦਿੰਦੇ ਆ ਜੀ ਮੀਟਰ ਲਗਾਓ ਜੀ, ਗਰੀਬ ਦਾ ਬੱਚਾ ਪੜ੍ਹਦਾ।
ਨੋਟੀਫਿਕੇਸ਼ਨ।
ਦੱਸੋ ਜੀ ਕਿਹੜੇ ਮੀਟਰ ਲੱਗ ਗਏ? ਕਿਹੜੀ ਚਿੱਠੀ ਜਾਰੀ ਕਰਤੀ ਐਸਸੀ ਨੇ ਵੀ ਜਿਹੜੀ ਉੱਥੇ ਵੀ ਮੀਟਰ ਲੱਗਣ ਜਾਣਗੇ?
ਨੋਟੀਫਿਕੇਸ਼ਨ ਨਹੀਂ।
ਆਪਣਾ ਆਉਂਦੇ ਆ, ਪੰਜਾ ਚੱਕਦੇ ਆ, ਕਲੋਨੀ ਢਾਣ ਚਲੇ ਜਾਂਦੇ ਆ। ਕਲੋਨੀਆਂ 'ਚ ਕੌਣ ਰਹਿ ਰਿਹਾ ਜੀ? 50, 100, 150 ਗਜ ਦੀ ਕਲੋਨੀਆਂ 'ਚ ਜਿਹੜਾ ਗਰੀਬ ਬੰਦਾ ਰਹਿ ਰਿਹਾ, ਉਹਨੇ ਕੀ ਗੁਨਾਹ ਕਰ ਲਿਆ ਮਕਾਨ ਪਾ ਲਿਆ? ਜਦੋਂ ਮਕਾਨ ਬਣ ਰਹੇ ਸੀ ਉਦੋਂ ਤੁਸੀਂ ਕਿੱਥੇ ਸੀ?
ਉਹ ਤੁਸੀਂ ਉਹਦਾ ਮਕਾਨ ਰੋਕਿਆ ਬਣਨ ਤੋਂ, ਅੱਜ ਤੁਸੀਂ ਮੂੰਹ ਚੱਕ ਕੇ ਉਹਦਾ ਮਕਾਨ ਢਾਣ ਚਲੇ ਜਾਂਦੇ ਹੋ। ਮਤਲਬ ਕੋਈ ਪਾਲਿਸੀ ਨਹੀਂ, ਕੋਈ ਕੁਛ ਨਹੀਂ। ਹਰਿਆਣਾ ਗੌਰਮੈਂਟ ਨੇ 2023 ਤੱਕ ਦੀਆਂ ਸਾਰੀਆਂ ਕਲੋਨੀਆਂ ਅਪਰੂਵ ਕਰਤੀਆਂ। ਇਹਨਾਂ ਨੂੰ ਗਰੀਬ ਬੰਦੇ ਦਾ ਦਰਦ ਨਹੀਂ ਨਜ਼ਰ ਆਉਂਦਾ। 1000 ਰੁਪਇਆ ਗਜ ਭਗਵੰਤ ਮਾਨ ਕਹਿੰਦਾ ਦੇਣਾ, 3 ਸਾਲ ਰਹਿ ਗਏ, 36,000 ਰੁਪਇਆ ਦਿੱਤਾ ਜਾਊਗਾ, ਇਹ ਦੇਤਾ, ਤੇ 40,000 ਰੁਪਇਆ ਤਹਿਸੀਲਦਾਰ NOC ਦਾ ਮੰਗਦਾ ਗਰੀਬ ਬੰਦੇ ਤੋਂ। ਕਿੱਥੇ ਜਾਊਗਾ ਉਹ ਦੱਸੋ ਗਰੀਬ ਬੰਦਾ? ਕੋਈ
ਸਰ, ਲੱਗਦਾ ਕਿ ਪ੍ਰਾਪਰਟੀ ਵਾਲਿਆਂ ਦਾ ਬਹੁਤ ਜ਼ਿਆਦਾ ਨੁਕਸਾਨ ਵੀ ਹੋ ਰਿਹਾ ਹੈ ਤੇ ਤੁਹਾਡੇ ਆਮ ਲੋਕਾਂ ਦਾ ਵੀ ਨੁਕਸਾਨ ਹੈ।
ਨੁਕਸਾਨ, ਕੰਮ ਬੰਦ ਪਿਆ। ਹਾਂ, ਪ੍ਰਾਪਰਟੀ ਵਾਲੇ ਤਾਂ ਇੰਨੇ ਕਾਹਲੇ ਐ, ਬਸ ਸਮਝ ਲਾ ਹਫਤੇ ਬਾਅਦ ਦੁਕਾਨ ਤੇ ਤਾਲੇ ਐ।
ਸੋ ਬਾਈਕਾਟ ਕਰੋਗੇ ਅੱਗੇ ਚੋਣਾਂ ਦੇ ਵਿੱਚ?
ਬਾਈਕਾਟ ਹਰੇਕ, ਮੈਂ ਹਰੇਕ ਬੰਦੇ ਨੂੰ ਫੇਰ ਕਹਿੰਦਾ, ਆਪਣੇ ਘਰ ਦੇ ਬਾਹਰ ਫਲੈਕਸ ਲਾਓ ਸਰਕਾਰ ਦਾ। ਜੇ ਸਰਕਾਰ ਸਾਡੀ ਗੱਲ ਨਹੀਂ ਸੁਣਦੀ, ਸਰਕਾਰ ਤੱਕ ਆਪਣੀ ਗੱਲ ਪਹੁੰਚਾਓ। 50,000 ਬੰਦਾ ਪ੍ਰਾਪਰਟੀ ਦੇ ਕਿੱਤੇ ਨਾਲ ਜੁੜਿਆ ਹੋਇਆ। ਜਿਹੜਾ ਦੁਕਾਨਦਾਰ ਕੰਮ ਕਰਦਾ ਉਹ ਪਲਾਟ ਲੈਂਦਾ, ਜਿਹੜਾ ਇੰਡਸਟਰੀ 'ਚ ਕੰਮ ਕਰਦਾ ਉਹ ਪਲਾਟ ਲੈਂਦਾ, ਜਿਹੜਾ ਡੀਲਰ ਆ ਉਹ ਪਲਾਟ ਲੈਂਦਾ, ਜਿਹੜਾ ਮਜ਼ਦੂਰ ਆ ਉਹ ਮਕਾਨ ਤੇ ਕੰਮ ਕਰਦਾ।
ਪਰ ਸੀਐਮ ਸਾਹਿਬ ਕਹਿ ਰਹੇ ਵੀ ਲਗਾਤਾਰ ਅਸੀਂ ਆਨਲਾਈਨ ਕਰਤਾ, 21 ਦਿਨ ਦੇ ਵਿੱਚ ਜਿਹੜੀ NOC ਮਿਲ ਜਾਂਦੀ ਹੈ, ਪਰ ਲੱਗਦਾ ਹੈ ਕਿ ਦਿੱਕਤ ਆਮ ਲੋਕਾਂ ਨੂੰ।
ਭਾਈ ਸਾਹਿਬ, 21 ਦਿਨ ਤਾਂ ਨਾ ਮੈਨੂੰ ਲੱਗਦਾ ਬੰਦੇ ਨੂੰ ਚੱਕਰ ਮਾਰ ਮਾਰ ਕੇ ਇਹੀ ਦੱਸਣ ਨੂੰ ਇਹ ਲਾ ਦਿੰਦੇ ਆ ਵੀ ਤੈਨੂੰ ਡਾਕੂਮੈਂਟ ਕਿਹੜੇ ਕਿਹੜੇ ਚਾਹੀਦੇ ਆ। ਇਹਨਾਂ ਦਾ ਪੋਰਟਲ ਦੇਖੋ ਚੱਲਦਾ, ਤਹਿਸੀਲਦਾਰ ਟਾਈਮ ਸਿਰ ਨਹੀਂ ਆਉਂਦਾ। ਤਹਿਸੀਲਦਾਰ ਆਂਦਾ 2 ਵਜੇ ਆਂਦਾ, ਲੇਡੀਜ਼ ਬੱਚਿਆਂ ਨਾਲ ਆ ਕੇ ਰਜਿਸਟਰੀਆਂ ਕਰਾਉਣ ਨੂੰ ਖੜਿਆ ਰਹਿੰਦੀਆਂ। ਕੋਈ ਤਹਿਸੀਲਦਾਰ ਦੀ ਟਾਈਮਿੰਗ ਨਹੀਂ ਹੈ ਵੀ ਇਹਨੇ 10 ਤੋਂ 5 ਆਣਾ ਹੈ। ਉਹ ਭਗਵੰਤ ਮਾਨ ਜੀ ਕਹਿੰਦੇ ਵੀ 9 ਵਜੇ ਤੋਂ ਬੰਦਾ ਆ ਜਾਂਦਾ। 9 ਵਜੇ ਕਿਹੜਾ ਤਹਿਸੀਲਦਾਰ ਦਫ਼ਤਰ ਆਉਂਦਾ ਦੱਸੋ ਜੀ?
ਸਰ, ਲੱਗਦਾ ਵੀ ਜਿਹੜੀ ਸਰਕਾਰ ਕਹਿ ਰਹੀ ਸੀ ਵੀ ਕਰਪਸ਼ਨ ਖਤਮ ਕਰ ਦਾਂਗੇ, ਕਰਪਸ਼ਨ ਹੋਰ ਵੱਧ ਗਈ ਹੈ।
ਕਰਪਸ਼ਨ ਦਾ ਸਰ ਇੰਨੀ ਹੋ ਗਈ ਵੀ ਜੇ ਹਾਲ ਰਹੇ ਨਾ ਤੇ ਇਹ ਕਹਿੰਦੇ ਰਹੇ ਲੋਕੀ ਕਹਿੰਦੇ ਵਾਪਸ ਆਊਗੇ। ਮੈਨੂੰ ਲੱਗਦਾ ਪੰਜਾਬ ਅੱਧਾ ਖਾਲੀ ਹੋ ਗਿਆ, ਅੱਧਾ ਹੋਰ ਹੋ ਜਾਣਾ ਜੇ ਪਾਲਿਸੀਆਂ ਸਹੀ ਨਾ ਹੋਈਆਂ ਤਾਂ।
ਇਹ ਸਾਡੀ ਪ੍ਰਾਪਰਟੀ ਡੀਲਰ ਐਸੋਸੀਏਸ਼ਨ ਹੈ, ਕਲੋਨਾਈਜ਼ਰ ਪ੍ਰਾਪਰਟੀ ਡੀਲਰ ਐਸੋਸੀਏਸ਼ਨ ਜੀ। ਦੇਖੋ, ਗੱਲ ਇਸ ਤਰ੍ਹਾਂ ਦੋਸਤੋ, ਜਿਹੜਾ ਰੀਅਲ ਐਸਟੇਟ ਦਾ ਕਾਰੋਬਾਰ ਹੈ, ਇਹ ਬਹੁਤ ਵੱਡੀ ਇੰਡਸਟਰੀ ਹੈ ਬੇਸਿਕਲੀ। ਤੇ ਅਸੀਂ ਲੁਧਿਆਣੇ ਤੋਂ ਜਿਹੜੀ ਸਾਡਾ ਇਹ ਕਾਰੋਬਾਰ ਪ੍ਰਾਪਰਟੀ ਡੀਲਰਾਂ ਦਾ ਜਾਂ ਹੋਰ ਰੀਅਲ ਐਸਟੇਟ ਦਾ, ਸ਼ੁਰੂ ਤੋਂ ਸਰਕਾਰ ਵੱਡੇ ਘਰਾਨਾਂ ਨਾਲ ਜਿਹੜੇ ਅਪਰੂਵਡ ਵੱਡੇ ਲੈਵਲ ਤੇ ਕਲੋਨੀਆਂ ਕੱਟਦੇ ਨੇ, ਸਰਕਾਰ ਸ਼ੁਰੂ ਤੋਂ ਉਹਨਾਂ ਵੱਲ ਦੇਖ ਕੇ ਚੱਲਦੀ ਹੈ। ਜਦਕਿ ਸਰਕਾਰ ਦੀ ਆਪਣੀ ਕੋਈ ਪਾਲਿਸੀ ਨਹੀਂ ਹੈ, ਗਲਾਡਾ ਦੀ ਆਪਣੀ ਕੋਈ ਪਾਲਿਸੀ ਨਹੀਂ ਹੈ, ਕੋਈ ਉਹਨਾਂ ਦੀ ਸਕੀਮ ਨਹੀਂ ਆਈ ਅੱਜ ਤੱਕ ਆਈ ਕਿ ਕਿਸੇ ਗਰੀਬ ਨੂੰ 50-100 ਗਜ ਦਾ ਘਰ ਦੇਣਾ। ਜੇ ਸਰਕਾਰ 50-100 ਗਜ ਦਾ ਘਰ ਨਹੀਂ ਦਿੰਦੀ, ਪਲਾਟ ਨਹੀਂ ਦਿੰਦੀ ਕਿਸੇ ਗਰੀਬ ਨੂੰ, ਤੇ ਕਲੋਨਾਈਜ਼ਰਾਂ ਨੇ ਤਾਂ 50-100 ਗਜ ਦੇ ਪਲਾਟ ਕੱਟਣੇ ਨੇ ਨਾ। ਜਦੋਂ ਕੱਟਦੇ ਨੇ, ਸਰਕਾਰ ਕੋਲੋਂ ਮਿੰਨਤਾਂ ਤਰਲੇ ਕਰਦੇ ਜਾ ਕੇ ਵੀ ਸਾਡੀ ਕਲੋਨੀ ਅਪਰੂਵਡ ਕਰ ਦਿਓ, ਕਰ ਦਿਓ, ਕਰ ਦਿਓ। ਸਰਕਾਰ 2-2 3-3 ਸਾਲ ਗੇੜੇ ਕਢਾ ਕੇ, ਕੋਈ ਉਹਨਾਂ ਦਾ ਸਿੰਗਲ ਵਿੰਡੋ ਸਿਸਟਮ ਨਹੀਂ ਹੈਗਾ ਵੀ ਜਾ ਕੇ ਤੁਸੀਂ ਫਾਈਲ ਲਗਾਓ ਤੇ ਤੁਹਾਡਾ ਕੰਮ ਹੋ ਜਾਊਗਾ। ਸਰਕਾਰ ਜਾਂ ਜਿਹੜੇ ਥੱਲੇ ਅਫਸਰ ਬੈਠੇ ਆ, ਸਿਰਫ ਆਪਣੇ ਨਿੱਜੀ ਇੰਟਰਸਟ ਦੇ ਚੱਕਰ ਦੇ ਵਿੱਚ ਕਿਸੇ ਦਾ ਕੋਈ NOC, ਕੋਈ ਫਾਈਲ ਅਪਰੂਵ ਨਹੀਂ ਕਰਦੀ। ਨਾ ਸਰਕਾਰ ਕੋਈ ਪਾਲਿਸੀ ਲੈ ਕੇ ਆਂਦੀ ਹੈ, ਨਾ ਕੋਈ ਕਲੋਨੀ ਕੱਟਦੀ ਹੈ। ਜਿਹੜੇ ਆਮ ਲੋਕ ਕਲੋਨਾਈਜ਼ਰ ਕਲੋਨੀਆਂ ਕੱਟਦੇ ਨੇ, ਉਹ ਕੱਟਣ ਤੋਂ ਬਾਅਦ ਉਹ ਕਹਿੰਦੇ ਸਾਡੀ ਫੀਸ ਜਮ੍ਹਾਂ ਕਰਾ ਲਓ, ਤੁਸੀਂ ਸਾਨੂੰ NOCਆਂ ਦੇ ਦਿਓ। ਉਹ ਜਾ ਕੇ ਗਰੀਬ ਲੋਕਾਂ ਦੇ 50-50 100-100 ਗਜ ਦੇ ਘਰ ਢਾਣੇ ਸ਼ੁਰੂ ਕਰ ਦਿੰਦੇ ਆ।
ਆਮ ਬੰਦਾ, ਆਮ ਜਿਹੜਾ ਸ਼ਹਿਰੀ ਹੈ, ਉਹ ਕਿੱਥੇ ਜਾਵੇ? ਇਹਦਾ ਕੋਈ ਦਰਦ ਸਮਝਦਾ ਹੀ ਨਹੀਂ ਸਰਕਾਰ। ਕਦੀ ਅਸੀਂ ਭਗਵੰਤ ਮਾਨ ਜੀ ਕਹਿੰਦੇ ਆ, ਮੈਂ ਆਹ ਕੰਮ ਕਰਤਾ, ਉਹ ਕਰਤਾ, ਆਹ ਡਿਵੈਲਪਮੈਂਟ ਕਰਤੀ। ਸਰਕਾਰ ਬੇਸਿਕਲੀ ਸਿਰਫ ਹਵਾ 'ਚ ਕੰਮ ਕਰ ਰਹੀ ਹੈ, ਪ੍ਰੈਕਟੀਕਲੀ ਜ਼ਮੀਨੀ ਆਧਾਰ ਤੇ ਕੋਈ ਕੰਮ ਨਹੀਂ ਹੋ ਰਿਹਾ ਸਰਕਾਰ ਵੱਲੋਂ।
ਸੈਂਟਰ
ਔਰ ਸੁਣੋ ਸੁਣੋ, ਔਰ ਜਿਹੜੀਆਂ ਤਹਿਸੀਲਾਂ ਦੇ ਵਿੱਚ ਤਹਿਸੀਲਦਾਰ ਬੈਠੇ ਆ, ਉਹ ਆਪਣੀ ਪੂਰੀ ਮਨਮਾਨੀ ਕਰਦੇ ਪਏ ਆ। ਕਿਆ ਸਰਕਾਰ ਨੂੰ ਇਹ ਨਜ਼ਰ ਨਹੀਂ ਆਂਦਾ? ਡੀਸੀ ਸਾਹਿਬ ਨੂੰ ਇਹ ਨਜ਼ਰ ਨਹੀਂ ਆਂਦਾ? ਐਮਐਲਏ ਨੂੰ ਨਜ਼ਰ ਨਹੀਂ ਆਂਦਾ? ਸਭ ਨੂੰ ਸਭ ਕੁਝ ਪਤਾ ਹੈ, ਕਿਉਂਕਿ ਸਭ ਦੇ ਪਰਸਨਲ ਇੰਟਰਸਟ ਨੇ, ਚਾਹੇ ਸਰਕਾਰ ਦੇ ਨੁਮਾਇੰਦੇ ਨੇ, ਚਾਹੇ ਉਹ ਅਫਸਰ ਬੈਠੇ ਉੱਪਰ। ਅਸੀਂ ਚਾਹੁੰਦੇ ਹਾਂ ਕਿ ਆਮ 50 ਗਜ ਦੇ ਬੰਦੇ ਕੋਲੋਂ ਤੁਸੀਂ 50-50 ਹਜ਼ਾਰ ਰੁਪਏ ਰਜਿਸਟਰੀ ਦਾ ਰਿਸ਼ਵਤ ਲਓਗੇ ਵੀ NOC ਤੋਂ ਬਿਨਾ NOC ਖੋਲਣੀ ਨਹੀਂ, ਇੱਥੇ ਰਿਸ਼ਵਤ ਵਧਾਤੀ। ਆਮ ਗਰੀਬ ਆਦਮੀ ਪਿਸ ਰਿਹਾ, ਉਹਨੂੰ ਕੌਣ ਦੇਖ ਰਿਹਾ ਜੀ? ਦੱਸੋ ਅੱਜ ਉਹਦਾ ਕੀ ਹਾਲ ਹੈ?
ਐਮਐਲਏ ਦੀ ਮਿਲੀ ਭੁਗਤ ਹੈ।
ਮੈਂ ਕਹਿੰਦਾ ਮੈਂ ਹਰ ਨੁਮਾਇੰਦੇ ਦੀ ਗੱਲ ਕਰ ਰਿਹਾ, ਇਹ ਨਹੀਂ ਸਾਡੇ ਵੈਸਟ ਸਾਰੀਆਂ ਤਹਿਸੀਲਾਂ ਦੇ ਵਿੱਚ ਬਾਊ ਜੀ ਰੋਜ਼ ਲੱਖਾਂ ਰੁਪਈਆ ਰਿਸ਼ਵਤ ਜਾ ਰਹੀ ਹੈ। ਤਹਿਸੀਲਦਾਰ ਰਿਸ਼ਵਤ ਲੈ ਰਿਹਾ, ਉਹ ਕੱਲਾ ਨਹੀਂ ਲੈ ਰਿਹਾ, ਉਹ ਕੱਲਾ ਨਹੀਂ ਲੈ ਰਿਹਾ, ਉਹਦੀ ਕੋਈ ਹਿੰਮਤ ਨਹੀਂ ਹੈ ਕੱਲਾ ਰਿਸ਼ਵਤ ਲੈਂਦੇ ਦੀ। ਉਹ ਸਾਰਾ ਚੇਨ ਸਿਸਟਮ ਬਣਿਆ ਹੋਇਆ ਤੇ ਇਹ ਚੇਨ ਕਿਹਨੇ ਤੋੜਨੀ ਹੈ ਜੀ? ਇਹ ਭਗਵੰਤ ਮਾਨ ਜੀ ਨੂੰ ਇਹ ਨਜ਼ਰ ਨਹੀਂ ਆਉਂਦਾ? ਭਗਵੰਤ ਮਾਨ ਜੀ ਜਿਹੜੀਆਂ ਵੱਡੀਆਂ ਵੱਡੀਆਂ ਗੱਲਾਂ ਕਰਦੇ ਆ, ਐਡੇ ਐਡੇ ਪੋਸਟਰ ਲਾਉਂਦੇ ਆ ਯੂਨੀਪੋਲ ਦੇ ਉੱਤੇ, ਮੈਂ ਆਹ ਇੰਨੀਆਂ ਨੌਕਰੀਆਂ ਦੇਤੀਆਂ, ਆਹ ਡਿਵੈਲਪਮੈਂਟ ਕਰਤੀ। ਕਿਆ ਭਗਵੰਤ ਮਾਨ ਜੀ, ਇਹ ਸਾਡੇ ਲੱਖਾਂ ਬੰਦੇ ਦਾ ਕੀਤਾ ਪ੍ਰਾਪਰਟੀ ਡੀਲਰਾਂ ਦਾ, ਤੇ ਉਹਨਾਂ ਨੂੰ ਕਿਹਨੇ ਦੇਖਣਾ ਜੀ?
ਸੈਂਟਰ ਤੱਕ ਗੱਲ ਪਹੁੰਚਾਓਗੇ ਸਰ ਆਪਣੀ?
ਬਿਲਕੁਲ ਪਹੁੰਚਾਵਾਂਗੇ। ਅਸੀਂ ਹੁਣ ਸਾਰਿਆਂ ਨੇ ਇਕੱਠ ਕਰ ਲਿਆ, ਅੱਜ ਇਹ ਮੀਟਿੰਗ ਇਸੇ ਕਰਕੇ ਕੀਤੀ ਹੈ ਕਿ ਅਸੀਂ ਇੱਕ ਪੂਰੀ ਬਾਡੀ ਬਣਾਵਾਂਗੇ। ਜੇ ਸਾਡੀ ਸੁਣਵਾਈ ਨਹੀਂ ਕੀਤੀ, ਅਸੀਂ ਹਰ ਕਦਮ ਚੱਕਾਂਗੇ, ਹਰ ਕੰਮ ਕਰਾਂਗੇ ਜਿਹੜਾ ਸਾਡੇ ਕੀਤੇ ਨੂੰ ਰੈਗੂਲਰ ਨਹੀਂ ਕਰੂਗਾ, ਤੇ ਅਸੀਂ ਹਰ ਕਦਮ ਤੱਕ ਜਾਵਾਂਗੇ ਜੀ।
ਹਾਂਜੀ ਸਰ, ਹਾਂਜੀ, ਇੱਕ ਮਿੰਟ,
ਸ਼ੁਭ ਨਾਮ ਜੀ।
ਸਭ ਤੋਂ ਪਹਿਲਾਂ ਮੈਂ ਤੁਹਾਡੇ ਪ੍ਰੈਸ ਵਾਲਿਆਂ ਦਾ ਧੰਨਵਾਦੀ ਹਾਂ ਕਿ ਤੁਸੀਂ ਅੱਜ ਇੱਥੇ ਸਾਡੇ ਵਿੱਚ ਆਏ ਹੋ ਔਰ ਸਾਡੀ ਲੁਧਿਆਣਾ ਕਲੋਨਾਈਜ਼ਰ ਪ੍ਰਾਪਰਟੀ ਡੀਲਰ ਐਸੋਸੀਏਸ਼ਨ ਦੀ ਅੱਜ ਤੁਸੀਂ ਇਹ ਕਵਰਿੰਗ ਕਰ ਰਹੇ ਹੋ। ਦੋਸਤੋ, ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਮੈਂ ਇੱਕ ਆਮ ਆਦਮੀ ਪਾਰਟੀ ਦਾ ਛੋਟਾ ਜਿਹਾ ਵਾਰਡ ਲੈਵਲ ਦਾ ਵਰਕਰ ਹਾਂ ਔਰ ਇਹ ਜਿਹੜੀ ਸਾਨੂੰ ਪ੍ਰੋਬਲਮ ਆ ਰਹੀ ਹੈ, ਕਿਉਂਕਿ ਮੈਂ dealer association old Rajpura road property dealer association ਦਾ ਪ੍ਰੈਜ਼ੀਡੈਂਟ ਵੀ ਹਾਂ, ਇਹ ਅੱਜ ਦੀ ਨਹੀਂ ਹੈ। 2010 ਤੋਂ ਲੈ ਕੇ ਅਸੀਂ ਇਹਦੇ ਵਿੱਚ ਪਿਸ ਰਹੇ ਹਾਂ। ਸਾਰੀਆਂ ਸਰਕਾਰਾਂ ਦੇ ਕੋਲ ਸਾਡੇ ਨੁਮਾਇੰਦੇ, ਸਾਡੇ ਐਮਐਲਏ, ਚਾਹੇ ਉਹ Akali dal ਦੇ ਸੀ, ਚਾਹੇ ਉਹ ਬੀਜੇਪੀ ਦੇ ਸੀ, ਚਾਹੇ ਉਹ ਕਾਂਗਰਸ ਦੇ ਸੀ, ਅਸੀਂ ਸਾਰੇ ਹੀ ਇਸ ਮੁੱਦੇ ਨੂੰ ਲੈ ਕੇ ਚੱਲਦੇ ਆਏ ਹਾਂ ਔਰ ਚੱਲ ਰਹੇ ਹਾਂ।
ਅੱਜ ਵੀ ਅਸੀਂ ਇਹ ਮੁੱਦੇ ਨੂੰ ਆਪਣੇ ਨੂੰ ਲੈ ਕੇ, ਜੋ ਤਹਿਸੀਲਾਂ ਦੇ ਵਿੱਚ ਮੇਰੇ ਵੀਰ ਨੇ ਦੱਸਿਆ ਵੀ ਆਹ ਕੁਝ ਹੋ ਰਿਹਾ, ਇਹ ਮੈਟਰ ਨੂੰ ਲੈ ਕੇ ਵੀ ਅਸੀਂ ਆਪਣੇ ਐਮਐਲਏ ਸਾਹਿਬਾਨਾਂ ਨਾਲ ਔਰ ਐਮਐਲਏ ਸਾਹਿਬਾਨਾਂ ਨੇ ਉੱਤੇ ਤੱਕ ਬਿਲਕੁਲ ਇਹ ਸਾਡੇ ਸਾਰੀਆਂ ਨੌਲੇਜ 'ਚ ਆ ਰਹੀਆਂ ਨੇ ਚੀਜ਼ਾਂ ਔਰ ਇਹਦੇ ਉੱਤੇ ਬਹੁਤ ਹੀ ਜਲਦੀ, ਕਿਉਂਕਿ ਇੱਕ ਪਾਲਿਸੀ 2022 ਦੀ ਸਾਡੀ ਸਰਕਾਰ ਜਿਹੜੀ ਹੈ ਉਹ ਕਲੋਨਾਈਜ਼ਰਾਂ ਔਰ ਪ੍ਰਾਪਰਟੀ ਡੀਲਰਾਂ ਵਾਸਤੇ ਬਣਾਉਣ ਜਾ ਰਹੀ ਸੀਗੀ, ਲੇਕਿਨ ਹਾਈ ਕੋਰਟ ਦੇ ਇੱਕ ਸਟੇ ਆਰਡਰ ਕਰਕੇ ਉਹ ਪਾਲਿਸੀ ਪੈਂਡਿੰਗ ਪਈ ਹੈ।
ਮੀਟਿੰਗ ਵੀ ਕੀਤੀ ਤੁਸੀਂ?
ਔਰ ਮੈਨੂੰ ਇਹ ਲੱਗਦਾ ਕਿ ਸਰਕਾਰ ਬਹੁਤ ਜਲਦੀ ਕੋਰਟ ਤੋਂ ਉਹਦੇ ਵਿੱਚ ਉਹ ਲੈ ਕੇ ਕੋਰਟ ਦੇ ਵਿੱਚ ਪੇਸ਼ ਹੋ ਕੇ ਉਹ ਪਾਲਿਸੀ ਨੂੰ ਲਿਆਏਗੀ ਔਰ ਸਾਨੂੰ ਰਾਹਤ ਤਾਂ ਬਹੁਤ ਜਲਦੀ ਮਿਲੇਗਾ, ਲੇਕਿਨ ਫਿਲਹਾਲ ਸਾਨੂੰ ਕੋਈ ਰਾਹਤ ਨਹੀਂ।
ਸਰ, ਲੱਗਦਾ ਵੀ 2018 ਦੇ ਵਿੱਚ ਜਿਹੜੀ ਆਖਰੀ ਪਾਲਿਸੀ ਆਈ ਸੀ, ਉਸ ਤੋਂ ਬਾਅਦ ਜਿਹੜੇ ਪਲਾਟ ਖਰੀਦੇ ਗਏ ਨੇ, ਸਰਕਾਰ ਕਹਿ ਰਹੀ ਹੈ ਕਿ ਉਹਨਾਂ ਨੂੰ NOC ਨਹੀਂ ਦਿੱਤੀ ਜਾਏਗੀ। ਲੱਗਦਾ ਕਿ ਉਸ ਕਰਕੇ ਵੀ ਦਿੱਕਤ ਆ ਰਹੀ ਹੈ, ਕਿਉਂਕਿ 2018 ਤੋਂ ਬਾਅਦ ਬਹੁਤ ਲੋਕਾਂ ਨੇ ਖਰੀਦਦਾਰੀ ਕੀਤੀ ਹੈ।
ਦੇਖੋ, 2018 ਦੇ ਵਿੱਚ ਅਸੀਂ ਸਰਕਾਰ ਨੂੰ ਮਿਲੇ ਸੀ, ਸਾਡੇ ਨੁਮਾਇੰਦੇ ਮਿਲੇ ਸੀ ਔਰ ਅਸੀਂ ਇੱਕ ਉਹਨਾਂ ਨੂੰ ਆਸ਼ਵਾਸਨ ਦਿੱਤਾ ਸੀ ਕਿ ਅੱਜ ਤੋਂ ਬਾਅਦ ਅਸੀਂ ਕੋਈ ਵੀ ਅਨਰੈਗੂਲਰ ਕਲੋਨੀ ਨਹੀਂ ਕੱਟਾਂਗੇ। ਪਰ ਉਹ ਬਦਕਿਸਮਤੀ ਹੈ ਸਾਡੀ ਕਿ ਅਸੀਂ ਉਹ ਨਹੀਂ ਰੁਕੇ ਉਸ ਗੱਲ ਤੋਂ। ਔਰ ਉਹ ਚੀਜ਼ ਨੂੰ ਅਸੀਂ ਅੱਜ ਫੇਰ ਕਹਿੰਦੇ ਹਾਂ ਵੀ ਅਸੀਂ ਉਦੋਂ ਵਾਅਦਾ ਕੀਤਾ ਸੀ, ਹੁਣ ਅੱਜ ਅਸੀਂ ਫੇਰ ਵਾਅਦਾ ਕਰਦੇ ਹਾਂ ਵੀ ਇਸ ਤੋਂ ਬਾਅਦ ਇਹ ਕੰਮ ਨਹੀਂ ਹੋਊਗਾ। ਲੇਕਿਨ ਉਹ ਲਗਾਤਾਰ ਉਹ ਇਹੀਓ ਗੱਲ ਅਫਸਰਾਂ ਕੋਲ ਅਸੀਂ ਮਿਲੇ ਹਾਂ, ਅਸੀਂ ਸੀਏ ਗਲਾਡਾ ਕੋਲ ਵੀ ਗਏ ਹਾਂ, ਅਸੀਂ ਉਹਨਾਂ ਨੂੰ ਮਿਲੇ ਹਾਂ, ਉਹਨਾਂ ਨੇ ਸਾਨੂੰ ਇਹੀਓ ਗੱਲ ਕਹੀ ਹੈ ਵੀ ਰੋਕ ਨਹੀਂ ਲੱਗ ਰਹੀ ਵੀ ਅਸੀਂ ਇਸ ਕਰਕੇ ਨਹੀਂ ਤਾਂ ਉਹ ਵੀ ਵੇਟ ਕਰ ਰਹੇ ਆ ਵੀ ਹਾਈ ਕੋਰਟ ਦੇ ਫੈਸਲੇ ਆਉਣ, ਤੁਹਾਡੇ ਲਈ ਅਸੀਂ ਪਾਲਿਸੀ ਲੈ ਕੇ ਆਈਏ, ਤਾਂ ਕਿ ਅੱਜ ਤੱਕ ਸਾਨੂੰ ਇਹੋ ਲੱਗਦਾ ਜਿਹੜੀ ਪਾਲਿਸੀ ਆਏਗੀ ਇਹ ਸਰਕਾਰ ਨੇ ਅੱਜ ਤੱਕ ਹੀ ਲੈ ਕੇ ਆਏਗੀ।
ਪਰ ਸਰ, ਵੱਡਾ ਸਵਾਲ ਇਹ ਵੀ ਹੈ ਕਿ ਜੇਕਰ ਸਰਕਾਰ ਪਾਲਿਸੀ ਨਹੀਂ ਬਣਾ ਪਾ ਰਹੀ ਹਲੇ ਤੱਕ, ਤੇ ਜਿਹੜੇ ਛੋਟੇ ਪਲਾਟ ਹੈ ਜਾਂ ਗਰੀਬ ਹੈ, ਉਹਨਾਂ ਲਈ ਫਿਰ ਕੌਣ ਕਲੋਨੀ ਕੱਟੂਗਾ? ਕਿਉਂਕਿ ਲੁਧਿਆਣਾ ਦੇ ਵਿੱਚ ਪਿਛਲੇ ਕਈ ਸਾਲਾਂ ਤੋਂ ਜਿਹੜੀ ਕਲੋਨੀ ਤੱਕ ਨਹੀਂ ਕੱਟੀ ਗਈ, ਖਾਸ ਕਰਕੇ ਗਰੀਬਾਂ ਲਈ। ਸੋ ਲੱਗਦਾ ਕਿ ਸਰਕਾਰ ਨੂੰ ਉੱਧਰ ਵੀ ਧਿਆਨ ਦੇਣ ਦੀ ਲੋੜ ਹੈ।
ਦੇਖੋ ਜੀ, ਪਿੱਛੇ ਜੇ ਮੈਂ ਤੁਹਾਨੂੰ ਇਹ ਦੱਸਦਾ ਕਿ ਪ੍ਰਧਾਨ ਮੰਤਰੀ ਆਵਾਸ ਯੋਜਨਾ ਆਈ ਸੀ, ਤੁਹਾਡੀ ਨੌਲੇਜ ਹੋਏਗੀ, ਉਹਦੇ ਵਿੱਚ 50-50 ਗਜ ਦੀ ਪਾਲਿਸੀ ਆਈ ਸੀ। ਉਹ ਸਾਰੀਆਂ ਸਰਕਾਰਾਂ ਨੇ, ਸਾਰੀਆਂ ਪੰਜਾਬ ਸਰਕਾਰ ਨੇ ਵੀ ਉਹਨੂੰ ਕੀਤਾ ਸੀਗਾ, ਉਹਨਾਂ ਉੱਤੇ ਲੋਨ ਵੀ ਹੋਏ ਔਰ ਉਹਨਾਂ ਨੂੰ ਮੰਨਿਆ ਵੀ ਗਿਆ, ਕੋਈ NOC ਦੀ ਲੋੜ ਨਹੀਂ ਸੀ।
ਪੰਜਾਬ ਸਰਕਾਰ ਕੀ ਕਰਦੀ ਸਰ?
ਦੇਖੋ, ਇਹ ਬੜੇ ਵੱਡੇ ਲੈਵਲ ਦੇ ਉੱਤੇ ਗੱਲਾਂ ਨੇ, ਲੇਕਿਨ ਉਸ ਤੋਂ ਬਾਅਦ ਉਹ ਪਾਲਿਸੀ ਨੂੰ ਡਰਾਬੈਕ ਕਰ ਲਿਆ ਗਿਆ ਸੈਂਟਰ ਗਵਰਨਮੈਂਟ ਵੱਲੋਂ, ਤੇ ਇਸ ਕਰਕੇ ਦੇਖੋ ਸਟੇਟਾਂ ਨੂੰ ਵੀ ਪ੍ਰੋਬਲਮ ਆਈ। ਦੇਖੋ, ਕਿਤੇ ਨਾ ਕਿਤੇ ਸੈਂਟਰ ਔਰ ਸਟੇਟ ਦੀ ਆਪਸ ਦੇ ਵਿੱਚ ਜਿਹੜੀ ਉਲਝਣ ਹੈ ਉਹ ਲੋਕਾਂ ਨੂੰ ਬਿਲਕੁਲ ਭੁਗਤਣੀ ਪੈ ਰਹੀ ਹੈ। ਇਹ ਚੀਜ਼ ਤਾਂ ਬਿਲਕੁਲ ਹੈਗੀ ਹੈ, ਲੇਕਿਨ ਇਹੋ ਜਿਹੀਆਂ ਜੇ ਪਾਲਿਸੀਆਂ ਆਉਣਗੀਆਂ ਤਾਂ ਸਟੇਟ ਤਾਂ ਵੱਧ ਚੜ੍ਹ ਕੇ ਉਹਦੇ 'ਚ ਹਿੱਸਾ ਲੈਣ ਨੂੰ ਤਿਆਰ ਹੀ ਬੈਠਾ ਵਾ।
ਸਰ, ਜਿਹੜੀ ਇਹ ਸਰਕਾਰਾਂ, ਜਿਹੜੀਆਂ ਪਿਛਲੀਆਂ ਸਰਕਾਰਾਂ ਦੇ ਵੱਲੋਂ ਵੀ ਇਹ ਦਿੱਕਤ ਆ ਰਹੀ ਸੀ ਕਿ Aam admi party ਦੀ ਸਰਕਾਰ?
ਨਹੀਂ ਜੀ, ਪਿਛਲੀ 2010 ਤੋਂ ਮੈਂ ਤੁਹਾਨੂੰ ਦੱਸ ਰਿਹਾ ਜੀ, 2000 ਐਜੀਟੇਸ਼ਨ ਤੇ ਆ, 2010 ਤੋਂ ਲੈ ਕੇ ਐਜੀਟੇਸ਼ਨ ਤੇ ਆ। ਸਾਡੀ ਬਹੁਤ ਜ਼ਿਆਦਾ ਸਰਕਾਰਾਂ ਦੇ ਨਾਲ ਗੱਲਬਾਤ ਹੁੰਦੀ ਰਹੀ, ਸਾਡੇ ਨੁਮਾਇੰਦੇ ਮਿਲਦੇ ਰਹੇ, ਅਸੀਂ ਖੁਦ ਮਿਲਦੇ ਰਹੇ ਹਾਂ। ਅਸੀਂ ਕਿਹਾ ਜੀ ਕੋਈ ਅਫੋਰਡੇਬਲ ਸਾਨੂੰ ਇਹੋ ਜਿਹੀ ਪਾਲਿਸੀ ਦੇ ਦਿਓ, ਸਿੰਗਲ ਵਿੰਡੋ। ਸਿੰਗਲ ਵਿੰਡੋ ਇਹ ਅੱਜ ਤੋਂ ਨਹੀਂ, ਅਸੀਂ 2010 ਤੋਂ ਡਿਮਾਂਡ ਕਰ ਰਹੇ ਹਾਂ ਸਾਰੀਆਂ ਸਰਕਾਰਾਂ ਨੂੰ। ਮੈਂ ਤੁਹਾਨੂੰ ਦੱਸ ਰਿਹਾ, Akali dal BJP ਸਰਕਾਰ, ਕਾਂਗਰਸ ਦੀ ਸਰਕਾਰ, ਅੱਜ ਅਸੀਂ ਆਪਣੀ ਖੁਦ ਦੀ ਸਰਕਾਰ ਤੋਂ ਵੀ ਇਹ ਸਿੰਗਲ ਵਿੰਡੋ ਸਿਸਟਮ ਦਾ ਕਹਿ ਰਹੇ ਹਾਂ ਵੀ ਇੱਕ ਵਿੰਡੋ ਤੇ ਸਾਨੂੰ ਜਾ ਕੇ ਸਾਰੀਆਂ।